ਇਹਨਾਂ ਤਸਵੀਰਾਂ ਦੇ ਵਿੱਚ ਰਾਹੁਲ ਗਾਂਧੀ ਦਾ ਹੱਥ ਫੜ ਕੇ ਇਹ ਜਿਹੜੀ ਸੋਹਣੀ ਸੁਨੱਖੀ ਜਵਾਨ ਕੁੜੀ ਜਾ ਰਹੀ ਹੈ, ਇਸ ਕੁੜੀ ਦੇ ਨਾਲ ਇੱਕ ਐਸਾ ਦਰਦਨਾਕ ਭਾਣਾ ਵਾਪਰਿਆ, ਇੱਕ ਐਸਾ ਸਨਸਨੀਖੇਜ ਤੇ ਰੂਹ ਕੰਬਾਊ ਭਾਣਾ ਵਾਪਰਿਆ ਜਿਸ ਨੇ ਪੂਰੇ ਦੇਸ਼ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ ਔਰ ਚੁਫੇਰੇ ਔਰਤਾਂ ਦੀ ਸੁਰੱਖਿਆ ਦੇ ਮਾਮਲੇ ਤੇ ਇੱਕ ਵੱਡੀ ਚਰਚਾ ਛਿੜ ਗਈ ਹੈ। ਇਹ ਕੁੜੀ ਕਾਂਗਰਸ ਦੀ ਆਗੂ ਹੈ, ਕਾਂਗਰਸ ਦੇ ਵੱਡੇ ਲੀਡਰਾਂ ਦੇ ਨਾਲ ਇਹ ਮਿਲਦੀ ਗਿਲਦੀ ਰਹੀ ਹੈ। ਇਸ ਕੁੜੀ ਦੀ ਉਮਰ ਇੱਕੀ ਬਾਈ ਸਾਲ ਦੱਸੀ ਜਾ ਰਹੀ ਹੈ। ਇਸ ਕੁੜੀ ਦਾ ਨਾਂ ਹਿਮਾਨੀ ਨਾਰਵਾਲ ਹੈ ਔਰ ਇਹ ਰੋਹਤਕ ਦੇ ਸਾਂਪਲਾ ਦੀ ਰਹਿਣ ਵਾਲੀ ਹੈ ਔਰ ਇਹ ਕੁੜੀ ਰਾਹੁਲ ਗਾਂਧੀ ਦੇ ਨਾਲ ਕਾਫੀ ਟਾਈਮ ਚੱਲਦੀ ਰਹੀ। ਜਦੋਂ ਰਾਹੁਲ ਗਾਂਧੀ ਨੇ ਭਾਰਤ ਜੋੜੋ ਯਾਤਰਾ ਕੱਢੀ ਸੀ ਤਾਂ ਉਸ ਤੋਂ ਬਾਅਦ ਇਹ ਕਾਂਗਰਸ ਦੇ ਹੋਰ ਵੀ ਵੱਡੇ ਨੇਤਾਵਾਂ ਦੇ ਨਾਲ ਆਮ ਹੀ ਨਜ਼ਰ ਆਉਂਦੀ ਰਹੀ ਹੈ। ਪਰ ਇਸ ਕੁੜੀ ਦੇ ਨਾਲ ਇੱਕ ਐਸਾ ਭਾਣਾ ਵਾਪਰਿਆ, ਇਸ ਦੀ ਲਾਸ਼ ਇੱਕ ਕੱਪੜਿਆਂ ਵਾਲੇ ਸੂਟ ਕੇਸ ਦੇ ਵਿੱਚ ਪਾ ਕੇ ਤੇ ਜਿਹੜਾ ਸਾਂਪਲਾ ਦਾ ਬੱਸ ਸਟੈਂਡ ਹੈ ਉੱਥੋਂ ਮਿਲੀ ਹੈ। ਪੂਰੀ ਕਹਾਣੀ ਕੀ ਵਾਪਰੀ, ਗੌਰ ਨਾਲ ਅਖੀਰ ਤੱਕ ਸੁਣਿਓ ਤੇ ਆਪਣਾ ਕੀਮਤੀ ਵਿਚਾਰ ਇਸ ਘਟਨਾ ਬਾਰੇ ਜ਼ਰੂਰ ਲਿਖਿਓ। ਹੋਇਆ ਕੀ ਕਿ ਸਾਂਪਲਾ ਦੇ ਬੱਸ ਸਟੈਂਡ ਦੇ ਨਜ਼ਦੀਕ ਇੱਕ ਲਵਾਰਸ ਬੈਗ ਪਿਆ ਸੀਗਾ, ਇੱਕ ਸੂਟ ਕੇਸ ਪਿਆ ਸੀ ਔਰ ਕੁੱਤੇ ਉਸ ਸੂਟ ਕੇਸ ਦੇ ਆਸੇ-ਪਾਸੇ ਭੌਂਕ ਰਹੇ ਸੀ। ਅੱਜ ਜਦੋਂ ਉਸ ਸੂਟ ਕੇਸ ਨੂੰ ਕੁਝ ਲੋਕਾਂ ਨੇ ਉੱਥੇ ਜਾ ਕੇ ਵੇਖਿਆ, ਫਿਰ ਪੁਲਿਸ ਨੂੰ ਬੁਲਾਇਆ, ਤਾਂ ਜਦੋਂ ਉਹ ਸੂਟ ਕੇਸ ਖੋਲ੍ਹਿਆ ਗਿਆ ਤਾਂ ਉਹਦੇ ਵਿੱਚੋਂ ਇੱਕ ਨੌਜਵਾਨ ਸੋਹਣੀ ਸੁਨੱਖੀ ਕੁੜੀ ਦੀ ਲਾਸ਼ ਬਰਾਮਦ ਹੋਈ, ਜਿਹੜੀ ਕੁੜੀ ਬਿਲਕੁਲ ਮਰ ਚੁੱਕੀ ਸੀ। ਔਰ ਪੁਲਿਸ ਨੇ ਦੱਸਿਆ ਕਿ ਇਸ ਕੁੜੀ ਨੂੰ ਬਹੁਤ ਬੇਰਹਿਮੀ ਦੇ ਨਾਲ ਮਾਰਿਆ ਗਿਆ, ਉਹਦੇ ਪੂਰੇ ਸਰੀਰ ਦੇ ਉੱਪਰ ਨੀਲ ਪਏ ਹੋਏ ਨੇ, ਉਹਨੂੰ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਹੋਇਆ ਔਰ ਉਹਦੇ ਕਾਫੀ ਸਾਰੇ ਦੰਦ ਵੱਜੇ ਹੋਣ ਦੇ ਵੀ ਨਿਸ਼ਾਨ ਦੱਸੇ ਜਾ ਰਹੇ ਨੇ। ਔਰ ਫਿਰ ਪੁਲਿਸ ਨੇ ਦੱਸਿਆ ਕਿ ਪਹਿਲ ਪ੍ਰਥਮ ਪ੍ਰਾਈਮਾ ਫੇਸੀ ਇੰਜ ਜਾਪਦਾ ਹੈ ਕਿ ਇਸ ਕੁੜੀ ਦਾ ਗਲਾ ਘੁੱਟ ਕੇ ਇਸ ਦੀ ਜਾਨ ਲਈ ਗਈ ਹੈ। ਹੁਣ ਇਹ ਕੁੜੀ ਹੈ ਕੌਣ? ਇਹ ਕੁੜੀ ਦਾ ਨਾਂ ਹਿਮਾਨੀ ਨਾਰਵਾਲ ਹੈ। ਕਾਂਗਰਸ ਦੇ ਨਾਲ ਇਹ ਜੁੜੀ ਹੋਈ ਸੀ। ਇਸ ਦਾ ਜਿਹੜਾ ਪਿਤਾ ਸੀਗਾ ਉਹ ਫੌਜ ਦੇ ਵਿੱਚ ਆਰਮੀ ਦੇ ਇੱਕ ਕੈਂਪ ਦੇ ਵਿੱਚ ਉੱਥੇ ਕੰਮ ਕਰਦਾ ਸੀ। ਕੁਝ ਟਾਈਮ ਪਹਿਲਾਂ ਇਹਦੇ ਪਿਤਾ ਨੇ ਆਤਮ ਹੱਤਿਆ ਕਰ ਲਈ ਸੀ ਔਰ ਜਾਣਕਾਰੀ ਦੇ ਮੁਤਾਬਕ ਉਸ ਤੋਂ ਬਾਅਦ ਇਹਦੀ ਮਾਂ ਉਸ ਜਗ੍ਹਾ ਦੇ ਉੱਪਰ ਕੰਮ ਕਰਨ ਲੱਗ ਪਈ ਜਿੱਥੇ ਇਹਦਾ ਪਿਓ ਕੰਮ ਕਰਦਾ ਸੀ।
ਇਹਦੇ ਭਰਾ ਨੂੰ ਕੁਝ ਟਾਈਮ ਪਹਿਲਾਂ ਕਤਲ ਕਰ ਦਿੱਤਾ ਗਿਆ ਸੀ ਤੇ ਇਹ ਕੁੜੀ ਕਾਫੀ ਟਾਈਮ ਤੋਂ ਕਾਂਗਰਸ ਦੇ ਵਿੱਚ ਸਰਗਰਮ ਸੀ। ਕਾਂਗਰਸ ਦੇ ਵੱਡੇ ਲੀਡਰ ਰਾਹੁਲ ਗਾਂਧੀ ਦੇ ਨਾਲ ਵੀ ਉਹਦੀਆਂ ਕਾਫੀ ਤਸਵੀਰਾਂ ਨੇ ਔਰ ਜਿਹੜੇ ਕਾਂਗਰਸ ਦੇ ਹਰਿਆਣਾ ਦੇ ਦੂਸਰੇ ਵੱਡੇ ਲੀਡਰ ਨੇ, ਮੁੱਖ ਮੰਤਰੀ ਰਹਿ ਚੁੱਕੇ ਭੁਪਿੰਦਰ ਹੁੱਡਾ, ਦੀਪਿੰਦਰ ਹੁੱਡਾ, ਉਹਨਾਂ ਦੇ ਨਾਲ ਵੀ ਇਸ ਦੀਆਂ ਤਸਵੀਰਾਂ ਨੇ। ਔਰ ਹੁਣ ਇਸ ਕੁੜੀ ਦੇ ਨਾਲ ਕਿਵੇਂ ਭਾਣਾ ਵਾਪਰਿਆ? ਦੱਸਿਆ ਜਾ ਰਿਹਾ ਕਿ ਇਹ ਕੁੜੀ ਤਿੰਨ ਦਿਨ ਪਹਿਲਾਂ ਵਿਆਹ ਤੇ ਗਈ ਸੀ ਕਿਤੇ, ਘਰੋਂ ਵਿਆਹ ਤੇ ਕਹਿ ਕੇ ਗਈ ਔਰ ਉਸ ਤੋਂ ਬਾਅਦ ਇਹ ਕੁੜੀ ਦਾ ਫੋਨ ਬੰਦ ਆਉਣ ਲੱਗ ਗਿਆ ਤੇ ਫਿਰ ਅਚਾਨਕ ਇੱਕ ਸੂਟ ਕੇਸ ਬਰਾਮਦ ਹੁੰਦਾ ਹੈ, ਜਿਹਦੇ ਵਿੱਚੋਂ ਇਸ ਕੁੜੀ ਦੀ ਲਾਸ਼ ਇਸ ਹਾਲਤ ਦੇ ਵਿੱਚ ਬਰਾਮਦ ਹੋਈ ਹੈ। ਹੁਣ ਇਹ ਤਾਂ ਸਵਾਲ ਜਾਂਚ ਰਾਹੀਂ ਖੁੱਲੇਗਾ ਕਿ ਇਸ ਕੁੜੀ ਦਾ ਕਾਤਲ ਕੌਣ ਹੈ, ਕਿਹਨੇ ਉਹਦਾ ਇਹ ਹਸ਼ਰ ਕੀਤਾ ਹੈ। ਪੂਰੀ ਕਾਂਗਰਸ ਵੀ ਇਸ ਦੀ ਜਾਂਚ ਦੀ ਮੰਗ ਕਰ ਰਹੀ ਹੈ ਤੇ ਇਨਸਾਫ ਪਸੰਦ ਸਾਰੇ ਲੋਕ ਵੀ ਇਸ ਘਟਨਾ ਦੀ ਜਾਂਚ ਦੀ ਮੰਗ ਕਰ ਰਹੇ ਨੇ। ਹੁਣ ਤੁਸੀਂ ਆਪਣਾ ਅੰਦਾਜ਼ਾ ਲਾ ਸਕਦੇ ਹੋ ਕਿ ਇਸ ਕੁੜੀ ਨਾਲ ਭਾਣਾ ਕਿੱਦਾਂ ਵਾਪਰਿਆ ਹੋ ਸਕਦਾ ਹੈ। ਮੈਨੂੰ ਜਾਪਦਾ ਕਿ ਅਕਸਰ ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਨੌਜਵਾਨ ਕੁੜੀਆਂ ਦੇ ਨਾਲ ਪਿਆਰ ਦੇ ਨਾਂ ਤੇ ਜਾਂ ਉਹਨਾਂ ਦੇ ਨਾਲ ਇਸ ਤਰ੍ਹਾਂ ਖੇਹ ਖਰਾਬਾ ਕਰਨ ਤੋਂ ਬਾਅਦ ਉਹਨਾਂ ਨੂੰ ਕਤਲ ਕੀਤਾ ਜਾਂਦਾ ਹੈ, ਜਾਂ ਫਿਰ ਕਿਸੇ ਵਿਅਕਤੀ ਦੇ ਨਾਲ ਇਸ ਤਰ੍ਹਾਂ ਦੇ ਰਾਜ ਖੋਲਣ ਦੀ ਕੋਈ ਲੜਾਈ ਉਤਪੰਨ ਹੋ ਜਾਂਦੀ ਹੈ ਜਦੋਂ ਇਸ ਤਰੀਕੇ ਦੇ ਨਾਲ ਖਤਮ ਕੀਤਾ ਜਾਂਦਾ ਹੈ। ਪਰ ਜ਼ਿਆਦਾਤਰ ਅਜਿਹੇ ਭਾਣੇ ਕੁੜੀਆਂ ਦੇ ਨਾਲ, ਔਰਤਾਂ ਦੇ ਨਾਲ ਹੀ ਭਾਰਤ ਦੇ ਵਿੱਚ ਵਾਪਰਦੇ ਨੇ ਔਰ ਅਫਸੋਸ ਦਰ ਅਫਸੋਸ ਕਿ ਇਹੋ ਜਿਹੀਆਂ ਘਟਨਾਵਾਂ ਬਾਹਰਲੇ ਦੇਸ਼ਾਂ ਦੇ ਵਿੱਚ ਬਹੁਤ ਘੱਟ ਵਾਪਰਦੀਆਂ ਨੇ, ਸਾਡੇ ਦੇਸ਼ 'ਚ ਬਹੁਤ ਵੱਧ ਵਾਪਰਦੀਆਂ ਨੇ। ਆਪਣੇ ਦੇਸ਼ ਦਾ ਇੱਕ ਅੰਕੜਾ ਹੈ ਕਿ ਹਰ ਅੱਧੇ ਮਿੰਟ ਦੇ ਵਿੱਚ ਇੱਕ ਔਰਤ ਦੇ ਨਾਲ ਧੱਕੇਸ਼ਾਹੀ ਦਾ ਕੇਸ ਦਰਜ ਹੁੰਦਾ ਹੈ। ਇੱਕ ਦਿਨ ਦੇ ਵਿੱਚ ਕਿੰਨੇ ਮਿੰਟ ਨੇ ਤੇ ਇੱਕ ਮਿੰਟ 'ਚ ਦੋ ਕੇਸ ਦਰਜ ਹੁੰਦੇ ਨੇ, ਤੇ ਜਿਨ੍ਹਾਂ ਘਟਨਾਵਾਂ ਦੇ ਕੇਸ ਹੀ ਦਰਜ ਨਹੀਂ ਹੁੰਦੇ ਉਹ ਘਟਨਾਵਾਂ ਕਿੰਨੀਆਂ ਹੋਣਗੀਆਂ? ਹੁਣ ਇਹਦਾ ਸਭ ਕੁਝ ਦਾ ਜ਼ਿੰਮੇਵਾਰ ਕੌਣ ਹੈ? ਇਹਦਾ ਸਭ ਕੁਝ ਦਾ ਜ਼ਿੰਮੇਵਾਰ ਸਾਡਾ ਸਮਾਜਿਕ ਤਾਣਾ ਬਾਣਾ, ਸਾਡਾ ਰਾਜਨੀਤਿਕ ਤਾਣਾ ਬਾਣਾ, ਸਾਡਾ ਨਿਆਂਇਕ ਤਾਣਾ ਬਾਣਾ, ਸਾਡਾ ਆਰਥਿਕ ਤਾਣਾ ਬਾਣਾ ਹੈ। ਇਹਦੀ ਜੜ ਇੱਥੇ ਜਾ ਕੇ ਢੁੱਕਦੀ ਹੈ। ਹੁਣ ਇਸ ਕੁੜੀ ਨੂੰ ਇਨਸਾਫ ਕਦੋਂ ਮਿਲੇਗਾ, ਸਵਾਲ ਇਹ ਹੈ। ਕੁਝ ਦਿਨ ਪਹਿਲਾਂ ਜਿਹੜਾ ਕੋਲਕਾਤਾ ਦਾ ਆਰਜੀ ਕਰ ਕਾਲਜ ਸੀ, ਉੱਥੇ ਇੱਕ ਮੈਡੀਕਲ ਜਿਹੜੀ ਪੜ੍ਹਾਈ ਕਰ ਰਹੀ ਟ੍ਰੇਨੀ ਡਾਕਟਰ ਸੀਗੀ, ਉਹਦੇ ਨਾਲ ਅਚਾਨਕ ਇੰਨਾ ਵੱਡਾ ਭਾਣਾ ਵਾਪਰਿਆ, ਪੂਰੇ ਦੇਸ਼ ਭਰ ਨੂੰ ਸੜਕਾਂ ਤੇ ਆਉਣਾ ਪਿਆ ਸੀ।
ਦੇਖੋ, ਔਰਤਾਂ ਦੇ ਨਾਲ ਘਟਨਾ ਘਟਨਾ ਤਾਂ ਹਰ ਅੱਧੇ ਮਿੰਟ ਬਾਅਦ ਵਾਪਰਦੀ ਹੈ, ਪਰ ਇੰਨੀ ਸਨਸਨੀਖੇਜ ਘਟਨਾ ਜਦੋਂ ਕਦੇ ਕੋਈ ਵਿਰਲੀ ਘਟਨਾ ਹਾਈਲਾਈਟ ਹੁੰਦੀ ਹੈ, ਉਹਦੇ ਉੱਪਰ ਫਿਰ ਰੌਲਾ ਪੈਂਦਾ ਹੈ। ਉਦੋਂ ਕੁਝ ਕੁ ਦਿਨ ਔਰਤਾਂ ਦੀ ਸੁਰੱਖਿਆ ਦੀਆਂ ਗੱਲਾਂ ਤੇ ਚਰਚਾ ਚੱਲਦੀ ਹੈ, ਵਿਚਾਰਾਂ ਹੁੰਦੀਆਂ ਨੇ, ਰੌਲਾ ਪੈਂਦਾ ਹੈ। ਉਸ ਤੋਂ ਬਾਅਦ ਫਿਰ ਸਭ ਕੁਝ ਉਸੇ ਤਰ੍ਹਾਂ ਨਾਰਮਲ ਚੱਲਣ ਲੱਗ ਪੈਂਦਾ ਹੈ। ਸਭ ਕੁਝ ਉਸੇ ਤਰ੍ਹਾਂ ਚੱਲਦਾ ਰਹਿੰਦਾ ਹੈ, ਕਿਸੇ ਚੀਜ਼ ਤੇ ਕੋਈ ਰੋਕ ਅੱਜ ਤੱਕ ਲੱਗੀ ਨਹੀਂ ਹੈ। ਹੁਣ ਇਹ ਜਿਹੜੀ ਕੁੜੀ ਹੈ, ਇਹਦੇ ਨਾਲ ਕੀ ਭਾਣਾ ਵਾਪਰਿਆ ਹੋ ਸਕਦਾ ਹੈ? ਅਸਲ 'ਚ ਇਸ ਨੂੰ ਕੁੜੀ ਹੋਣ ਦੀ ਸਜ਼ਾ ਮਿਲੀ ਹੈ। ਭਾਰਤ ਦੇ ਵਿੱਚ ਔਰਤਾਂ ਦੇ ਨਾਲ, ਕੁੜੀਆਂ ਦੇ ਨਾਲ ਅੱਜ ਦਾ ਨਹੀਂ, ਸਦੀਆਂ ਤੋਂ ਸਦੀਆਂ ਤੋਂ ਲੈ ਕੇ ਔਰਤ ਦੇ ਨਾਲ ਦੂਜੇ ਨੰਬਰ ਦਾ ਵਿਵਹਾਰ ਹੁੰਦਾ ਆ ਰਿਹਾ। ਮਰਦ ਪ੍ਰਧਾਨ ਸਮਾਜ ਜਿਹੜਾ, ਉਹ ਹਮੇਸ਼ਾ ਹੀ ਔਰਤਾਂ ਨੂੰ ਦਬਕੇ ਮਾਰਨੇ, ਗਾਲਾਂ ਕੱਢਣੀਆਂ, ਔਰਤਾਂ ਨੂੰ ਗੁਲਾਮ ਬਣਾ ਕੇ ਰੱਖਣਾ, ਆਪਣੇ ਅਧੀਨ ਰੱਖਣਾ, ਔਰਤਾਂ ਤੇ ਨਜਾਇਜ਼ ਰੋਬ ਮਾਰਨਾ, ਇਹ ਸਾਰਾ ਕੁਝ ਸਦੀਆਂ ਤੋਂ ਕਰਦਾ ਆ ਰਿਹਾ ਤੇ ਅੱਜ ਵੀ ਉਸੇ ਤਰ੍ਹਾਂ ਚੱਲ ਰਿਹਾ। ਅੱਜ ਕੁਝ ਵਿਰਲੀਆਂ ਔਰਤਾਂ ਵੀ ਨੇ ਜਿਹੜੀਆਂ ਇਹਨਾਂ ਵਿਗਾੜਾਂ ਦਾ ਸ਼ਿਕਾਰ ਹੋ ਰਹੀਆਂ ਨੇ, ਪਰ ਔਰਤਾਂ ਬਹੁਤ ਘੱਟ ਨੇ ਤੇ ਮਰਦ ਜ਼ਿਆਦਾ ਨੇ। ਹੁਣ ਇਹ ਘਟਨਾ ਜਿਹੜੀ ਹੈ, ਇਹ ਹੋ ਸਕਦਾ ਹੈ ਕਿ ਮਰਦ ਦੀ ਹਵਸ ਦਾ ਸ਼ਿਕਾਰ ਹੋਈ ਹੋਵੇ ਤੇ ਫਿਰ ਕਤਲ ਕਰ ਦਿੱਤੀ ਗਈ ਹੋਵੇ। ਹੁਣ ਇਹਦੇ ਨਾਲ ਹੀ ਕੁਝ ਹੋਰ ਵੱਡੀਆਂ ਅੱਜ ਦੀਆਂ ਖਬਰਾਂ ਨੇ, ਜਿਨ੍ਹਾਂ ਦੇ ਵਿੱਚ ਇੱਕ ਖਬਰ ਮਨਿੰਦਰਜੀਤ ਸਿੱਧੂ ਜਿਹੜਾ ਪੱਤਰਕਾਰ ਹੈ, ਉਹਦੇ ਨਾਲ ਜੁੜੀ ਹੈ। ਪਿਛਲੇ ਦਿਨਾਂ ਤੋਂ ਇੱਕ ਵੱਡਾ ਰੌਲਾ ਪੈ ਰਿਹਾ ਸੀਗਾ ਕਿ ਜਿਹੜੇ ਬਲਕਾਰ ਸਿੱਧੂ ਹੈ, ਆਮ ਆਦਮੀ ਪਾਰਟੀ ਦੇ ਐਮਐਲਏ, ਉਹਨਾਂ ਦੇ ਨਿੱਜੀ ਸਹਾਇਕ ਰੇਸ਼ਮ ਸਿੰਘ ਨੇ ਮਨਿੰਦਰਜੀਤ ਸਿੱਧੂ ਦੇ ਉੱਪਰ ਪਰਚਾ ਦਰਜ ਕਰਾਇਆ ਸੀ ਔਰ ਅੱਜ ਉਹ ਪਰਚਾ ਰੱਦ ਕਰ ਦਿੱਤਾ ਗਿਆ ਹੈ। ਆਉਣ ਵਾਲੇ ਕੱਲ ਨੂੰ ਬਠਿੰਡਾ ਦੇ ਐਸਐਸਪੀ ਦਾ ਘਿਰਾਓ ਰੱਖਿਆ ਹੋਇਆ ਸੀ। ਆਪ ਮੁਹਾਰੇ ਲੋਕ ਵੱਡੇ ਪੱਧਰ ਤੇ ਸਪੋਰਟ 'ਚ ਉਤਰੇ ਹੋਏ ਸੀ। ਕਿਸਾਨਾਂ ਦੀਆਂ ਜਥੇਬੰਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ, ਮੁਲਾਜ਼ਮਾਂ ਦੀਆਂ, ਦੁਕਾਨਦਾਰਾਂ ਦੀਆਂ, ਪੱਤਰਕਾਰਾਂ ਦੀਆਂ, ਬੇਰੁਜ਼ਗਾਰਾਂ ਦੀਆਂ, ਸਭ ਦੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਇਸ ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਬੁਲੰਦ ਕਰ ਰਹੀਆਂ ਸੀ ਔਰ ਕਹਾਣੀ ਉਲਟ ਚੱਲਦੀ ਨਜ਼ਰ ਆ ਰਹੀ ਸੀ। ਮੰਗ ਇਹ ਉੱਠ ਰਹੀ ਸੀ ਕਿ ਬਲਕਾਰ ਸਿੱਧੂ ਦੇ ਉੱਪਰ ਪਰਚਾ ਦਰਜ ਕੀਤਾ ਜਾਵੇ, ਪਰ ਅੱਜ ਮਨਿੰਦਰਜੀਤ ਸਿੱਧੂ ਦੇ ਉੱਪਰ ਪਾਇਆ ਗਿਆ ਜਿਹੜਾ ਪਰਚਾ ਹੈ, ਉਸ ਨੂੰ ਰੱਦ ਕਰ ਦਿੱਤਾ ਗਿਆ ਹੈ ਔਰ ਪਰਚਾ ਖਾਰਜ ਕਰ ਦਿੱਤਾ ਗਿਆ ਹੈ। ਇਹ ਲੋਕ ਆਵਾਜ਼ ਦੀ ਵੱਡੀ ਜਿੱਤ ਕਹੀ ਜਾ ਸਕਦੀ ਹੈ। ਇਸ ਤੋਂ ਅਗਲੀ ਵੱਡੀ ਘਟਨਾ ਇਸੇ ਨਾਲ ਹੀ ਜੁੜੀ ਹੈ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਲਕਾਰ ਸਿੱਧੂ ਤੇ ਦਸਤਾਰ ਦੀ ਅਪਮਾਨ ਦਾ ਕੇਸ ਦਰਜ ਕਰਨ ਦੀ ਆਵਾਜ਼ ਉਠਾਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਗੁਰਚਰਨ ਸਿੰਘ ਗਰੇਵਾਲ ਨੇ ਅੱਜ ਮੀਡੀਆ ਦੇ ਵਿੱਚ ਆ ਕੇ ਇਹ ਗੱਲ ਕੀਤੀ ਹੈ। ਉਹ ਕਹਿੰਦੇ ਪਿਛਲੇ ਦਿਨੀ ਜਿਹੜੀਆਂ ਆਡੀਓ ਰਿਕਾਰਡਿੰਗ ਲੀਕ ਹੋਈਆਂ ਨੇ ਬਲਕਾਰ ਸਿੱਧੂ ਦੀਆਂ, ਐਮਐਲਏ ਦੀਆਂ, ਉਹ ਆਡੀਓ ਰਿਕਾਰਡਿੰਗ ਦੇ ਵਿੱਚ ਬਲਕਾਰ ਸਿੱਧੂ ਦਸਤਾਰ ਨੂੰ ਲੈ ਕੇ ਕੁਝ ਅਜਿਹੀਆਂ ਟਿੱਪਣੀਆਂ ਤੇ ਗੱਲਾਂ ਕਰ ਰਿਹਾ ਹੈ, ਜਿਹਦੇ ਨਾਲ ਗੁਰਚਰਨ ਸਿੰਘ ਗਰੇਵਾਲ ਦਾ ਕਹਿਣਾ ਹੈ ਕਿ ਦਸਤਾਰ ਦੀ ਸ਼ਾਨ ਨੂੰ ਬਹੁਤ ਨੁਕਸਾਨ ਪਹੁੰਚ ਰਿਹਾ ਹੈ, ਦਸਤਾਰ ਦੀ ਬੇਅਦਬੀ ਕੀਤੀ ਜਾ ਰਹੀ ਹੈ, ਦਸਤਾਰ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ। ਤਾਂ ਸ਼੍ਰੋਮਣੀ ਕਮੇਟੀ ਆਗੂ ਨੇ ਕਿਹਾ ਕਿ ਜਾਂ ਤਾਂ ਬਲਕਾਰ ਸਿੰਘ ਐਮਐਲਏ ਬਲਕਾਰ ਸਿੱਧੂ ਮਾਫੀ ਮੰਗ ਲਵੇ ਤੇ ਜਾਂ ਫਿਰ ਬਲਕਾਰ ਸਿੱਧੂ ਦੇ ਖਿਲਾਫ ਅਸੀਂ ਆਵਾਜ਼ ਉਠਾਵਾਂਗੇ ਕਾਰਵਾਈ ਕਰਨ ਦੇ ਲਈ। ਹੁਣ ਵੇਖਣਾ ਹੈ ਕਿ ਬਲਕਾਰ ਸਿੱਧੂ ਇਹਦੇ ਉੱਪਰ ਮਾਫੀ ਮੰਗਦਾ ਹੈ ਜਾਂ ਨਹੀਂ। ਬਲਕਾਰ ਸਿੱਧੂ ਦੀਆਂ ਉਹ ਜਿਹੜੀਆਂ ਆਡੀਓ ਰਿਕਾਰਡਿੰਗ ਲੀਕ ਹੋਈਆਂ ਨੇ, ਉਹਨਾਂ ਦੇ ਵਿੱਚੋਂ ਬਲਕਾਰ ਸਿੱਧੂ ਕਈ ਗੱਲਾਂ ਦੇ ਵਿੱਚ ਕਸੂਤਾ ਫਸਦਾ ਨਜ਼ਰ ਆ ਰਿਹਾ ਹੈ। ਇੱਕ ਤਾਂ ਉਹ ਜਿਹੜੀਆਂ ਕਥਿਤ ਆਡੀਓ ਰਿਕਾਰਡਿੰਗ ਨੇ, ਜਿਨ੍ਹਾਂ ਦੀ ਮੈਂ ਪੁਸ਼ਟੀ ਨਹੀਂ ਕਰਦਾ, ਜਿਹੜੀਆਂ ਬਲਕਾਰ ਸਿੱਧੂ ਦੇ ਨਾਂ ਤੇ ਆਈਆਂ ਨੇ, ਸਭ ਤੋਂ ਪਹਿਲਾਂ ਲੋਕ ਆਵਾਜ਼ ਟੀਵੀ ਚੈਨਲ ਨੇ ਚਲਾਈਆਂ ਨੇ, ਉਸ ਤੋਂ ਬਾਅਦ ਕਈ ਚੈਨਲਾਂ ਨੇ ਚਲਾਈਆਂ ਨੇ। ਉਹ ਰਿਕਾਰਡਿੰਗਾਂ ਦੇ ਵਿੱਚ ਜਿਹੜੇ ਸਪੀਕਰ ਹੈ ਵਿਧਾਨ ਸਭਾ ਦੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੀ ਜਾਤ ਵੀ ਨੌਲੀ ਜਾ ਰਹੀ ਹੈ। ਉਹਨਾਂ ਨੂੰ ਗੁੱਲੀ ਘੜ, ਤਰਖਾਣ, ਇਸ ਤਰ੍ਹਾਂ ਦੇ ਜਿਹੜੇ ਬੇਇੱਜ਼ਤੀਪੂਰਨ ਸ਼ਬਦ ਨੇ, ਜਾਤੀ ਸੂਚਕ ਸ਼ਬਦ ਨੇ, ਉਹਨਾਂ ਦੇ ਨਾਲ ਸੰਬੋਧਨ ਕੀਤਾ ਜਾ ਰਿਹਾ ਹੈ। ਤੇ ਹੁਣ ਸਵਾਲ ਇਹ ਵੀ ਹੈ ਕਿ ਕੀ ਕੁਲਤਾਰ ਸਿੰਘ ਸੰਧਵਾਂ ਇਸ ਮਾਮਲੇ ਤੇ ਕੋਈ ਐਕਸ਼ਨ ਲੈਣਗੇ? ਇਸ ਤੋਂ ਅਗਲਾ ਸਵਾਲ ਹੈ ਕਿ ਉਸ ਆਡੀਓ ਰਿਕਾਰਡਿੰਗ ਦੇ ਵਿੱਚ ਮਹਿਲਾਵਾਂ ਨੂੰ ਲੈ ਕੇ, ਔਰਤਾਂ ਨੂੰ ਲੈ ਕੇ ਵੀ ਬਹੁਤ ਕੁਝ ਗਲਤ ਮਲਤ ਆਖਿਆ ਬੋਲਿਆ ਗਿਆ। ਉਹ ਕਿਸੇ ਦੀ ਵੀ ਰਿਕਾਰਡਿੰਗ ਹੋਵੇ, ਪਰ ਕੀ ਪੰਜਾਬ ਦੇ ਮਹਿਲਾ ਕਮਿਸ਼ਨ ਇਹਦਾ ਨੋਟਿਸ ਲੈਣਗੇ? ਕੀ ਪੰਜਾਬ ਦੇ ਮਹਿਲਾ ਕਮਿਸ਼ਨ ਇਹਦੇ ਉੱਪਰ ਕਾਰਵਾਈ ਕਰਨਗੇ? ਇਹ ਸਵਾਲ ਮੂੰਹ ਅੱਡ ਕੇ ਖੜਾ ਹੋਇਆ। ਮੈਂ ਉਧਰ ਪੰਜ ਮਾਰਚ ਨੂੰ ਕਿਸਾਨਾਂ ਨੇ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦੇ ਘਿਰਾਓ ਦਾ ਐਲਾਨ ਕੀਤਾ ਹੋਇਆ ਤੇ ਭਗਵੰਤ ਮਾਨ ਸਰਕਾਰ ਨੇ ਕੱਲ ਨੂੰ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਦੇ ਨਾਲ ਮੀਟਿੰਗ ਸੱਦ ਲਈ ਹੈ। ਜੋਗਿੰਦਰ ਸਿੰਘ ਉਗਰਾਹਾਂ ਤੇ ਬਲਵੀਰ ਸਿੰਘ ਰਾਜੇਵਾਲ ਨੂੰ ਸਰਕਾਰ ਵੱਲੋਂ ਚਿੱਠੀਆਂ ਪਹੁੰਚੀਆਂ ਨੇ, ਸੱਦਾ ਪਹੁੰਚਿਆ ਤੇ ਸੰਯੁਕਤ ਕਿਸਾਨ ਮੋਰਚਾ ਗੱਲਬਾਤ ਕਰੇਗਾ। ਸੰਯੁਕਤ ਕਿਸਾਨ ਮੋਰਚਾ ਸਰਕਾਰ ਦੇ ਨਾਲ ਉਹਨਾਂ ਸਾਰੀਆਂ ਮੰਗਾਂ ਤੇ ਮੀਟਿੰਗ ਤਾਂ ਕਰੇਗਾ, ਪਰ ਉਹਨਾਂ ਨੇ ਆਪਣਾ ਮੋਰਚਾ ਅਜੇ ਤੱਕ ਮੀਟਿੰਗ ਦਾ ਸੱਦਾ ਆਉਣ ਕਰਕੇ ਹੀ ਕੈਂਸਲ ਨਹੀਂ ਕੀਤਾ, ਪਿੱਛੇ ਨਹੀਂ ਪਾਇਆ, ਬਲਕਿ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਆਪਣਾ ਮੋਰਚਾ ਲਾਵਾਂਗੇ ਜੇਕਰ ਸਾਡੀਆਂ ਸਾਰੀਆਂ ਮੰਗਾਂ ਪੰਜਾਬ ਸਰਕਾਰ ਨੇ ਨਾ ਮੰਨੀਆਂ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜਿੱਥੇ ਸਾਡੀਆਂ ਕੇਂਦਰ ਦੇ ਨਾਲ ਬਹੁਤ ਸਾਰੀਆਂ ਮੰਗਾਂ ਨੇ, ਉੱਥੇ ਸਾਡੀਆਂ ਸੂਬਾ ਸਰਕਾਰ ਦੇ ਨਾਲ, ਭਗਵੰਤ ਮਾਨ ਸਰਕਾਰ ਦੇ ਨਾਲ ਵੀ ਬਹੁਤ ਸਾਰੀਆਂ ਮੰਗਾਂ ਹੈਗੀਆਂ ਨੇ। ਹੁਣ ਵੇਖਣਾ ਇਹ ਹੈ ਕਿ ਕੱਲ ਜਿਹੜੀ ਮੀਟਿੰਗ ਭਗਵੰਤ ਮਾਨ ਸਰਕਾਰ ਦੇ ਨਾਲ ਸ਼ਾਮੀ ਪੰਜ ਵਜੇ ਪੰਜਾਬ ਭਵਨ 'ਚ ਹੋ ਰਹੀ ਹੈ, ਉਹਦੇ ਵਿੱਚੋਂ ਕੀ ਨਿਕਲਦਾ ਹੈ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੀ ਆਪਣੀ ਏਕਤਾ ਦਾ ਪੇਚ ਵੀ ਕਾਫੀ ਫਸਿਆ ਪਿਆ। ਇੱਕ ਪਾਸੇ ਸੰਯੁਕਤ ਕਿਸਾਨ ਮੋਰਚਾ ਭਾਰਤ, ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਤੀਜੇ ਪਾਸੇ ਕਿਸਾਨ ਮਜ਼ਦੂਰ ਮੋਰਚਾ। ਇਹ ਤਿੰਨ ਮੋਰਚਿਆਂ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੰਡੀਆਂ ਪਈਆਂ ਨੇ ਤੇ ਉਹ ਏਕਤਾ ਦੇ ਲਈ ਮੀਟਿੰਗਾਂ ਤਾਂ ਕਈ ਕਰ ਚੁੱਕੀਆਂ ਨੇ, ਪਰ ਲਾਸਟ ਸਤਾਈ ਫਰਵਰੀ ਦੀ ਮੀਟਿੰਗ ਤੱਕ ਕੁਝ ਨਿਕਲਿਆ ਨਹੀਂ, ਕੁਝ ਬਣਿਆ ਨਹੀਂ। ਅਜੇ ਤੱਕ ਸਭ ਕੁਝ ਉਸੇ ਤਰ੍ਹਾਂ। ਹਾਂ, ਅੱਜ ਕਿਸਾਨ ਐਸਕੇਐਮ ਜਿਹੜਾ ਹੈ ਭਾਰਤ, ਉਸ ਨੇ ਕੁਝ ਸ਼ਰਤਾਂ ਲਿਖ ਕੇ ਤੇ ਜਿਹੜੀ ਐਸਕੇਐਮ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚਾ ਕੋਲੇ ਭੇਜੀਆਂ ਨੇ ਕਿ ਇਹਨਾਂ ਸ਼ਰਤਾਂ ਦੇ ਤਹਿਤ ਹੀ ਏਕਤਾ ਹੋ ਸਕਦੀ ਹੈ, ਵਰਨਾ ਏਕਤਾ।